ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਕਸਬਾ ਪੱਟੀ ਮੋੜ ਉੱਤੇ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਉੱਤੇ bjp ਸਰਕਾਰ ਦਾ ਪੁਤਲਾ ਸਾੜਨ ਦੀ ਗੱਲ ਕੀਤੀ ਗਈ ਸੀ। ਇਸ ਕਾਨੂੰਨ ਨੂੰ ਲੈ ਕੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਆਗੂਆਂ ਨੇ ਵੱਡੇ ਪੱਧਰ ਉੱਤੇ ਇਕੱਠੇ ਹੋ ਕੇ bjp ਦੀ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਅਤੇ ਜੰਮ ਕੇ ਉਹਨਾਂ ਵੱਲੋਂ ਨਾਅਰੇਬਾਜ਼ੀ ਤੱਕ ਕੀਤੀ ਗਈ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜ਼ੋਨ ਪ੍ਰਧਾਨ ਦੀਦਾਰ ਸਿੰਘ ਲਾਖਣਾ ਅਤੇ ਹੋਰ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਦੇ ਇਸ਼ਾਰੇ ਉੱਤੇ ਹਰਿਆਣਾ ਦੀ ਖੱਟਰ ਸਰਕਾਰ ਵੱਲੋਂ ਕਿਸਾਨਾਂ ਉੱਪਰ ਕਾਫੀ ਤਸ਼ੱਦਦ ਢਾਇਆ ਗਿਆ ਸੀ। ਇਸ ਦੌਰਾਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਵੀ ਸ਼ਹੀਦ ਹੋ ਗਿਆ ਸੀ, ਜਿਸ ਦੇ ਰੋਹ ਦੇ ਵਿੱਚ ਕਿਸਾਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਵੱਡੇ ਪੱਧਰ ਉੱਤੇ ਪੁਤਲੇ ਸਾੜੇ ਜਾ ਰਹੇ ਨੇ ਅਤੇ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ।
ਕੀ ਨਾਂ ਪ੍ਰਧਾਨ ਜੀ? ਰਾਜਜੀਤ ਸਿੰਘ। ਤੇ ਕਿਹੜੇ ਮਸਲੇ ਸਾੜਿਆ ਜਾ ਰਿਹਾ ਪੁਤਲਾ?
ਮਸਲੇ ਇਹ ਆ ਵੀ ਜਿਸ ਤਰ੍ਹਾਂ ਸਾਡੇ ਹਰਿਆਣੇ ਦੇ ਵਿੱਚ ਕਿਸਾਨ ਇਹਨਾਂ ਬਿਨਾਂ ਮਤਲਬ ਫੜੇ ਹੋਏ ਆ, ਉਹਨਾਂ ਦੀ ਰਿਹਾਈ ਕਰਨ ਵਾਸਤੇ ਵੀ ਜਿਹੜੇ ਸਾਡੇ ਕਿਸਾਨਾਂ ਨੂੰ ਨਜਾਇਜ਼ ਤੁਸੀਂ ਫੜਿਆ ਵਾ, ਉਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹਨਾਂ ਦੇ ਪੁਤਲੇ ਫੂਕ ਰਹੇ ਆ ਵੀ ਜਿਹੜੇ ਬਿਨਾਂ ਵਜ੍ਹਾ ਤੋਂ ਸਾਡੇ ਕਿਸਾਨਾਂ ਨੂੰ ਤੰਗ ਕਰ ਰਿਹਾ, ਜਿਸ ਤਰ੍ਹਾਂ ਮਨਦੀਪ ਸਿੰਘ ਨੂੰ ਫੜਿਆ ਵਾ, ਹੋਰ ਸਾਡੇ ਕਿਸਾਨ ਵੀ ਜਿਹੜੇ ਹਰਿਆਣੇ ਦੇ ਵਿੱਚ ਇਹਨਾਂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਗ੍ਰਿਫਤਾਰੀ ਦੇ ਰੋਸ ਦੇ ਵਿੱਚ ਆ ਕੇ ਜਿਹੜਾ ਅਸੀਂ ਇਹ bjp ਸਰਕਾਰ ਦਾ ਬਿਲਕੁਲ ਵਿਰੋਧ ਕਰ ਰਹੇ ਆ ਤੇ ਇਸ ਤਰ੍ਹਾਂ ਅਸੀਂ ਕਰਦੇ ਰਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ।
ਹਾਂਜੀ।
ਜਿਸ ਤਰ੍ਹਾਂ ਅਸੀਂ ਹੁਣ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਵੀ ਧਰਨਾ ਲਾਇਆ ਵਾ, ਸਾਡੇ ਧਰਨੇ ਇਸ ਤਰ੍ਹਾਂ ਚੱਲਦੇ ਰਹਿਣਗੇ। ਇਸੇ ਤਰ੍ਹਾਂ ਅਸੀਂ bjp ਦਾ ਵਿਰੋਧ ਵੀ ਕਰਾਂਗੇ ਜਿੰਨੇ ਚਿਰ ਸਾਡੀ ਇਹ bjp ਸਰਕਾਰ ਮੰਗਾਂ ਨਹੀਂ ਮੰਨਦੀ ਜੀ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਪੁਤਲਾ ਸਾੜਿਆ ਗਿਆ ਪੱਟੀ ਮੋੜ ਦੇ, ਕਿਹੜੇ ਮਸਲੇ ਲੈ ਕੇ ਸਾੜਿਆ ਗਿਆ ਜੀ?
ਇਹ ਜੀ ਪੁਤਲਾ ਇਸ ਕਰਕੇ ਸਾੜਿਆ ਗਿਆ ਏ ਕਿ ਜੋ ਕਿ ਸੈਂਟਰ ਸਰਕਾਰ ਦੇ ਅੱਗੇ ਮੰਗਾਂ ਰੱਖੀਆਂ ਨੇ, ਜੋ ਸਾਡੀਆਂ ਮੰਗਾਂ ਨੇ, ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਦੇਣ ਡਈ। ਐਮਐਸਪੀ ਵਗੈਰਾ, ਉਹਦੇ ਪਿੱਛੇ ਸਾਡਾ 800 ਕਿਸਾਨ ਸ਼ਹੀਦ ਹੋ ਚੁੱਕਾ ਏ, ਪਰ ਇਹ ਜੋ ਸਰਕਾਰ ਆ, ਇਹ ਸਰਕਾਰ ਨੇ ਸਾਨੂੰ ਇੱਕ ਵੀ ਮੰਗ ਨਹੀਂ ਦਿੱਤੀ। ਸੈਂਟਰ ਸਰਕਾਰ ਮੰਗਾਂ ਤੋਂ ਭੱਜ ਰਹੀ ਆ। ਇਸ ਕਰਕੇ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਅਸੀਂ ਜ਼ਿਲ੍ਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ।
ਨਾਂ ਪ੍ਰਧਾਨ ਜੀ ਆਪਣਾ?
ਗੁਰਬਚਨ ਸਿੰਘ।
ਕੀ ਮਸਲਾ ਕੀ ਹੈ ਜਿਹੜੇ ਪੁਤਲੇ ਸਾੜੇ ਜਾ ਰਹੇ?
ਇਹ ਮਸਲਾ ਹੈ ਇੱਕ ਤਾਂ ਆਪਣਾ ਐਸਐਮਪੀ ਦਾ, ਦੂਜਾ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਆ, ਉਹ ਜਿਹੜੀ ਕਿਸਾਨਾਂ ਨੂੰ ਬੜੇ ਚਿਰ ਤੋਂ ਲੰਮੇ ਅੜਕਦੀ ਆਈ ਆ। ਦੂਜਾ ਇਹ ਆ ਵੀ ਇਹ ਮੰਗਾਂ ਉੱਥੇ ਦਿੱਲੀ ਮੰਨ ਕੇ ਇਹਨੇ ਸਾਰੀਆਂ ਨੇ ਆਪਾਂ ਤੁਹਾਡੀਆਂ ਦਿਆਂਗਾ, ਬਾਅਦ ਦੇ ਵਿੱਚ ਇਹਨੇ ਕੋਈ ਮੰਗ ਸਾਨੂੰ ਨਹੀਂ ਦਿੱਤੀ। ਉਸ ਰੋਹ ਦੇ ਵਿੱਚ ਦੁਬਾਰਾ ਧਰਨਾ ਲੱਗਾ, ਉੱਥੇ ਸਾਡੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਅਜੇ ਵੀ ਕਿਸਾਨ ਉੱਥੇ ਸੜਕਾਂ ਦੇ ਹਿਸਾਬ ਨਾਲ ਪਰੇਸ਼ਾਨ ਹੋਣ ਡਏ ਨੇ। ਇਹਨੇ ਅਜੇ ਤੱਕ ਕੋਈ ਨਹੀਂ। ਉਹ ਰੋਹ ਦੇ ਵਿੱਚ ਅਸੀਂ ਆ ਜੋ ਅੱਜ ਕੀਤਾ, ਅਸੀਂ ਆਪਣਾ ਆਪਦੇ ਰੋਹ ਕੀਤਾ।